ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ Lok - Rai ਨਿਊਜ਼, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਪੰਜਾਬ ਪੁਲਿਸ ਦਾ ਇੰਸਪੈਕਟਰ DSP ਬਣਨ ਦੇ ਚਾਅ ਵਿੱਚ ਆਪਣੇ ਉੱਪਰ ਕਰਵਾ ਬੈਠਾ ਕਾਰਵਾਈ। DSP ਕਦੋਂ ਬਣੇਗਾ ਜਾਂ ਆਪਣਾ ਇੰਸਪੈਕਟਰ ਦਾ ਅਹੁਦਾ ਵੀ ਗਵਾ ਲਏਗਾ? Majithia ਨੂੰ ਫੜ ਕੇ ਪੰਜਾਬ ਸਰਕਾਰ ਦੀਆਂ ਨਜ਼ਰਾਂ ਦੇ ਵਿੱਚ ਉਹ ਆਪਣੇ ਆਪ ਨੂੰ DSP ਬਣਨ ਲਈ ਇਹ ਸਭ ਕੁਝ ਕਰ ਰਿਹਾ ਸੀ। ਪੰਜਾਬ ਸਰਕਾਰ, ਮੁੱਖ ਮੰਤਰੀ ਭਗਵੰਤ ਮਾਨ ਦੀਆਂ ਨਿਗਾਹ ਦੇ ਵਿੱਚ ਉਹ ਇੰਸਪੈਕਟਰ ਜੋ ਵਰਦੀ ਦਾ ਰੋਹਬ ਦਿਖਾ ਕੇ Majithia ਨੂੰ ਖਿੱਚ ਕੇ ਲੈ ਕੇ ਆ ਰਿਹਾ ਸੀ ਅਦਾਲਤ ਦੇ ਵਿੱਚ, ਜੋ ਅਦਾਲਤ ਵੱਲੋਂ ਪੰਜਾਬ ਪੁਲਿਸ ਦੇ ਉਸ ਇੰਸਪੈਕਟਰ ਦੇ ਉੱਪਰ ਕਾਰਵਾਈ ਕਰਨ ਦੇ ਹੁਕਮ ਹੋਏ ਨੇ। ਇੰਸਪੈਕਟਰ ਦੀਆਂ ਮੁਸ਼ਕਲਾਂ ਵੱਧ ਗਈਆਂ ਨੇ, ਜੋ DSP ਬਣਨਾ ਤਾਂ ਦੂਰ ਦੀ ਗੱਲ, ਆਪਣਾ ਇੰਸਪੈਕਟਰ ਦਾ ਪਦ ਵੀ ਗਵਾ ਸਕਦਾ ਹੈ, ਜੋ ਉਸ ਦੇ ਉੱਪਰ ਕਾਰਵਾਈ ਹੋਣ ਜਾ ਰਹੀ ਹੈ। ਜਿਹੜੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਘੰਟੀ ਦਾ ਬਟਨ ਦਬਾ ਦਿਓ ਤਾਂ ਕਿ ਤੁਹਾਨੂੰ ਹਰ ਰੋਜ਼ ਨਵੀਂ ਜਾਣਕਾਰੀ ਮਿਲ ਸਕੇ। ਪੰਜਾਬ ਪੁਲਿਸ ਦੇ ਵਿੱਚ ਤਰੱਕੀਆਂ ਲੈਣ ਲਈ ਪੰਜਾਬ ਪੁਲਿਸ ਦੇ ਨੌਜਵਾਨ ਜੋ ਆਪਣਾ ਸਭ ਕੁਝ ਭੁੱਲ ਜਾਂਦੇ ਨੇ ਸਿਰਫ ਆਪਣੀਆਂ ਤਰੱਕੀਆਂ ਲੈਣ ਵਾਸਤੇ। ਜੋ ਇੱਕ ਕਾਂਸਟੇਬਲ ਹੁੰਦਾ ਹੈ, ਉਹ ਇੰਸਪੈਕਟਰ ਬਣਨ ਵਾਸਤੇ ਜੋ ਧੱਕੇਸ਼ਾਹੀ ਕਰਦਾ ਹੈ। ਉਸ ਤੋਂ ਬਾਅਦ ਇੰਸਪੈਕਟਰ ਨੂੰ DSP ਬਣਨ ਦਾ ਚਾਅ ਹੁੰਦਾ ਹੈ ਔਰ DSP ਨੂੰ SSP ਬਣਨ ਦਾ ਚਾਅ ਹੁੰਦਾ ਹੈ। ਜੋ ਗਲਤ ਕੰਮ ਕਰਕੇ ਜਿਹੜਾ ਕਿ ਤਰੱਕੀਆਂ ਲੈਂਦੇ ਨੇ, ਜਿਸ ਤਰ੍ਹਾਂ 1992 ਤੋਂ ਲੈ ਕੇ 1995 ਦੇ ਵਿੱਚ ਕੁਝ ਅਜਿਹਾ ਕਾਰਨਾਮਾ ਹੋਇਆ। ਸੋ ਬਹੁਤ ਸਾਰੇ ਅੱਜ ਉਹੋ ਜਿਹੇ ਮੁਲਾਜ਼ਮ ਜਿਹੜੇ ਨੇ ਜੇਲ੍ਹਾਂ ਦੀਆਂ ਹਵਾ ਵੀ ਖਾ ਰਹੇ ਨੇ ਔਰ ਉਹਨਾਂ ਦੇ ਉੱਪਰ ਕਾਰਵਾਈਆਂ ਵੀ ਕੀਤੀਆਂ ਜਾ ਰਹੀਆਂ ਨੇ। ਇਸੇ ਤਰ੍ਹਾਂ ਅੱਜ ਇੱਕ ਹੋਰ ਇੰਸਪੈਕਟਰ ਜਿਹੜਾ ਕਿ DSP ਬਣਨ ਲਈ ਪੰਜਾਬ ਸਰਕਾਰ ਦੀਆਂ ਨਜ਼ਰਾਂ ਦੇ ਵਿੱਚ, ਜਿਸ ਨੇ Majithia ਨੂੰ ਖਿੱਚ ਕੇ ਲਿਆਂਦਾ, ਉਸਦੇ ਘਰ ਤੋਂ ਗ੍ਰਿਫਤਾਰ ਕੀਤਾ ਜਾਂਦਾ, ਉਸ ਨੂੰ ਮੋਹਾਲੀ ਅਦਾਲਤ ਦੇ ਵਿੱਚ ਪੇਸ਼ ਕਰਨਾ ਹੁੰਦਾ ਹੈ, ਤਾਂ ਉਹ ਆਪਣੀ ਵਰਦੀ ਦੀ ਆੜ ਦੇ ਵਿੱਚ Majithia ਨੂੰ ਧੱਕੇ ਨਾਲ ਪਿਛਲੇ ਦਰਵਾਜ਼ੇ ਥਾਣੀ ਲੈ ਕੇ ਆਉਂਦਾ, ਜਿਸ ਤਰ੍ਹਾਂ ਬਹੁਤ ਵੱਡੇ ਗੈਂਗਸਟਰ ਨੂੰ ਲਿਆਉਣਾ ਹੁੰਦਾ ਫੜ ਕੇ। ਸੋ ਉਹ ਜਸ਼ਨਪ੍ਰੀਤ ਸਿੰਘ ਨੇ ਅਦਾਲਤ ਦੇ ਕਰਮਚਾਰੀਆਂ ਨਾਲ ਵੀ ਧੱਕੇਸ਼ਾਹੀ ਕੀਤੀ। ਜੋ ਪਿਛਲਾ ਦਰਵਾਜ਼ਾ ਅਲਾਓ ਨਹੀਂ ਸੀ ਅਦਾਲਤ ਵੱਲੋਂ, ਉਸ ਦਰਵਾਜ਼ੇ ਦੀ ਚਾਬੀ ਧੱਕੇ ਨਾਲ ਖੋਹ ਲਈ ਜਾਂਦੀ ਹੈ ਔਰ ਉਹ ਦਰਵਾਜ਼ਾ ਖੋਲ੍ਹ ਕੇ ਅੱਗੇ ਜੋ ਚੌਂਕੀਦਾਰ ਖੜ੍ਹਾ ਹੁੰਦਾ, ਉਸ ਨੂੰ ਧੱਕਾ ਮਾਰ ਦਿੱਤਾ ਜਾਂਦਾ ਹੈ ਔਰ ਉਸ ਤੋਂ ਬਾਅਦ Majithia ਦੇ ਜੋ ਕੱਪੜਿਆਂ ਤੋਂ ਫੜ ਕੇ ਅਦਾਲਤ ਵਿੱਚ ਪੇਸ਼ ਕੀਤਾ ਜਾਂਦਾ। ਇਸ ਤਰ੍ਹਾਂ ਦਾ ਬਿਹੇਵ ਕੀਤਾ ਗਿਆ Majithia ਨਾਲ, ਜਿਵੇਂ Majithia ਬਹੁਤ ਵੱਡਾ ਗੈਂਗਸਟਰ ਹੁੰਦਾ ਹੈ। ਸੋ ਜੱਜ ਸਾਹਿਬ ਨੂੰ ਇਹ ਕੁਝ ਠੀਕ ਨਹੀਂ ਲੱਗਿਆ। ਜੱਜ ਸਾਹਿਬ ਨੇ ਉਸ ਇੰਸਪੈਕਟਰ ਦੇ ਉੱਪਰ ਕਾਰਵਾਈ ਕਰਨ ਲਈ ਪੰਜਾਬ ਪੁਲਿਸ ਨੂੰ ਜੋ ਲਿਖਤੀ ਤੌਰ ਤੇ ਆਪਣਾ ਜਿਹੜਾ ਕਿ ਬਿਆਨ ਦਰਜ ਕਰਨ ਲਈ ਕਿਹਾ, ਲਿਖਤੀ ਤੌਰ ਦੇ ਵਿੱਚ ਜੋ ਆਪਣਾ ਜਵਾਬ ਦੇਵੇ ਪੰਜਾਬ ਪੁਲਿਸ। ਪੁਲਿਸ ਨੇ ਅਦਾਲਤ ਨੂੰ ਦੱਸਿਆ ਕਿ ਇੰਸਪੈਕਟਰ ਜਸ਼ਨਪ੍ਰੀਤ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਹੈ।
ਜੋ ਹੁਣ 6 ਜੁਲਾਈ 2025 ਨੂੰ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਬਿਕਰਮਜੀਤ ਸਿੰਘ Majithia ਨੂੰ ਜਦੋਂ ਅਦਾਲਤ ਵਿੱਚ ਪੇਸ਼ ਕੀਤਾ ਜਾਣਾ ਸੀ, ਉਸ ਦਿਨ ਐਤਵਾਰ ਸੀ ਅਤੇ ਅਦਾਲਤ ਦੇ ਸਾਰੇ ਦਰਵਾਜ਼ੇ ਬੰਦ ਸਨ। ਗੇਟ ਤੇ ਡਿਊਟੀ ਤੇ ਤਾਇਨਾਤ ਚੌਕੀਦਾਰ ਬਲਜੀਤ ਸਿੰਘ ਨੇ ਇੰਸਪੈਕਟਰ ਜਸ਼ਨਪ੍ਰੀਤ ਵੱਲੋਂ ਦਰਵਾਜ਼ਾ ਖੋਲ੍ਹਣ ਦੀ ਮੰਗ ਕੀਤੀ ਤੇ ਉਹਨਾਂ ਨੂੰ ਕਿਹਾ ਕਿ ਪਹਿਲਾਂ ਅਦਾਲਤ ਦੀ ਇਜਾਜ਼ਤ ਲੈਣੀ ਪਵੇਗੀ। ਚੌਕੀਦਾਰ ਨੇ ਕਿਹਾ ਕਿ ਮੈਂ ਇਜਾਜ਼ਤ ਤੋਂ ਬਿਨਾਂ ਦਰਵਾਜ਼ਾ ਪਿਛਲਾ ਨਹੀਂ ਖੋਲ੍ਹ ਸਕਦਾ। ਸੋ ਇੰਸਪੈਕਟਰ ਨੇ ਆਪਣੇ ਅਹੁਦੇ ਦੀ ਦੁਰਵਰਤੋਂ ਕਰਦੇ ਹੋਏ ਚੌਕੀਦਾਰ ਨਾਲ ਬਦਸਲੂਕੀ ਕੀਤੀ ਤੇ ਜ਼ਬਰਦਸਤੀ ਉਸ ਦੀ ਪਾਕਟ ਦੇ ਵਿੱਚੋਂ ਚਾਬੀ ਖੋਹੀ ਅਤੇ ਆਪਣੀ ਮਰਜ਼ੀ ਨਾਲ ਦਰਵਾਜ਼ਾ ਖੋਲ੍ਹ ਕੇ Majithia ਨੂੰ ਪਿਛਲੇ ਦਰਵਾਜ਼ੇ ਥਾਣੀ ਖਿੱਚ ਕੇ ਅੰਦਰ ਜੱਜ ਸਾਹਿਬ ਦੇ ਸਾਹਮਣੇ ਲਿਆਂਦਾ ਗਿਆ। ਸੋ ਇਹ ਸਾਰੀ ਜਾਣਕਾਰੀ ਸੀਨੀਅਰ ਵਕੀਲ ਸਿਵਲ ਜੱਜ ਅਨੀਸ਼ ਗੋਇਲ ਤੱਕ ਪਹੁੰਚੀ ਤਾਂ ਉਹਨਾਂ ਨੇ ਚੌਕੀਦਾਰ ਨੂੰ ਤੁਰੰਤ ਡਾਕਟਰੀ ਜਾਂਚ ਲਈ ਭੇਜ ਦਿੱਤਾ, ਪਰ ਚੌਕੀਦਾਰ ਦੇ ਉੱਪਰ ਦਬਾਅ ਬਣਾ ਦਿੱਤਾ ਗਿਆ ਪੁਲਿਸ ਵੱਲੋਂ। ਚੌਕੀਦਾਰ ਨੇ ਆਪਣਾ ਕੋਈ ਵੀ ਡਾਕਟਰੀ ਮੁਆਇਨਾ ਨਹੀਂ ਕਰਵਾਇਆ। ਪਰ ਦੂਸਰੇ ਪਾਸੇ ਜੱਜ ਦੇ ਰੀਡਰ ਪਵਨ ਕੁਮਾਰ ਨੇ ਇਸ ਨੂੰ ਸਰਕਾਰ ਵਿਰੋਧੀ ਗੰਭੀਰ ਮਾਮਲਾ ਮੰਨਦੇ ਹੋਏ ਅਦਾਲਤ ਵਿੱਚ ਲਿਖਤੀ ਸ਼ਿਕਾਇਤ ਦਾਇਰ ਕੀਤੀ, ਕਿਉਂਕਿ ਉਸ ਇੰਸਪੈਕਟਰ ਦੇ ਵੱਲੋਂ ਰੀਡਰ ਨਾਲ ਵੀ ਬਦਸਲੂਕੀ ਕੀਤੀ ਗਈ ਸੀ। ਅਦਾਲਤ ਵੱਲੋਂ ਮਾਮਲੇ ਦੀ ਜਾਂਚ ਲਈ CCTV footage ਵੇਖੀ ਗਈ, ਜਿਸ ਤੋਂ ਇਹ ਸਿੱਧ ਹੋਇਆ ਕਿ ਇੰਸਪੈਕਟਰ ਵੱਲੋਂ ਕੀਤਾ ਗਿਆ ਵਰਤਾਅ ਗੰਭੀਰ ਜੁਰਮ ਚ ਆਉਂਦਾ ਹੈ। ਅਦਾਲਤ ਨੇ ਇਹਨਾਂ ਕਾਰਵਾਈਆਂ ਨੂੰ ਕੋਈ ਨਿੱਜੀ ਝਗੜਾ ਨਹੀਂ, ਸਗੋਂ ਸਰਕਾਰੀ ਕਰਮਚਾਰੀ ਨਾਲ ਸੇਵਾ ਦੌਰਾਨ ਹੋਈ ਹਿੰਸਾ ਮੰਨਿਆ ਹੈ, ਜੋ ਰਾਜ ਦੇ ਵਿਰੁੱਧ ਅਪਰਾਧ ਹੈ। ਇਸ ਦੇ ਆਧਾਰ ਤੇ ਅਦਾਲਤ ਨੇ ਸੋਹਾਣਾ ਥਾਣੇ ਦੇ ਮੁਖੀ ਨੂੰ ਹੁਕਮ ਦਿੱਤਾ ਕਿ ਇੰਸਪੈਕਟਰ ਜਸ਼ਨਪ੍ਰੀਤ ਦੇ ਖਿਲਾਫ BNS ਦੀਆਂ ਧਾਰਾਵਾਂ 115, 132, 221 ਤੇ 304 ਆਦਿ ਅਧੀਨ ਮਾਮਲਾ ਦਰਜ ਕਰਕੇ ਜਾਂਚ ਅੱਗੇ ਵਧਾਈ ਜਾਵੇ। ਇਹ ਮਾਮਲਾ ਇਸ ਲਈ ਵੀ ਵਿਲੱਖਣ ਹੈ ਕਿਉਂਕਿ ਇਹ ਪਹਿਲਾ ਮੌਕਾ ਹੈ ਜਦੋਂ ਪੁਲਿਸ ਨੇ ਆਪਣੇ ਹੀ ਅਧਿਕਾਰੀ ਤੇ ਅਦਾਲਤ ਦੇ ਸਿੱਧੇ ਹੁਕਮ ਤੇ ਅਜਿਹਾ ਕਦਮ ਚੁੱਕ ਕੇ ਕਾਰਵਾਈ ਕੀਤੀ ਹੈ, ਜੋ ਹੁਣ ਪੁਲਿਸ ਇੰਸਪੈਕਟਰ ਜਸ਼ਨਪ੍ਰੀਤ, ਜਿਸ ਦੀਆਂ ਮੁਸ਼ਕਲਾਂ ਵੱਧ ਚੁੱਕੀਆਂ ਨੇ, ਜਸ਼ਨਪ੍ਰੀਤ ਨੂੰ ਆਪਣੇ ਨੌਕਰੀ ਤੋਂ ਹੱਥ ਧੋਣਾ ਪੈ ਸਕਦਾ ਹੈ, ਕਿਉਂਕਿ ਉਸ ਦਾ ਬਿਹੇਵ ਜਿਹੜਾ ਸੀ ਉਹ ਕੁਝ ਇੱਕ ਸਰਕਾਰੀ ਕਰਮਚਾਰੀ ਵਾਂਗ ਨਹੀਂ ਸੀ। ਜਿਸ ਤਰ੍ਹਾਂ Majithia ਨਾਲ ਉਹ ਕਰ ਰਿਹਾ ਸੀ, ਉਸੇ ਤਰ੍ਹਾਂ ਹੀ ਉਸਨੇ ਜੋ ਅਦਾਲਤ ਦੇ ਕਰਮਚਾਰੀ ਸੀ ਉਹਨਾਂ ਨਾਲ ਵੀ ਕੀਤਾ। ਇਸ ਨੂੰ ਲੈ ਕੇ ਜੱਜ ਸਾਹਿਬ ਨੇ ਸਖਤੀ ਵਰਤਦਿਆਂ ਹੋਇਆਂ ਪੰਜਾਬ ਪੁਲਿਸ ਨੂੰ ਆਪਣਾ ਪੱਖ ਪੇਸ਼ ਕਰਨ ਲਈ ਕਿਹਾ ਹੈ, ਜੋ ਲਿਖਤੀ ਰੂਪ ਵਿੱਚ ਆਪਣਾ ਜਵਾਬ ਦਾਇਰ ਕਰੇ ਜੋ ਸੋਹਾਣਾ ਪੁਲਿਸ ਦੇ ਵੱਲੋਂ ਕਿ Majithia ਦੇ ਨਾਲ ਜਿਸ ਤਰ੍ਹਾਂ ਦਾ ਵਰਤਾਓ ਕੀਤਾ ਗਿਆ ਹੈ ਔਰ ਉਸ ਤੋਂ ਬਾਅਦ ਅਦਾਲਤ ਦੇ ਵਿੱਚ ਜਿਸ ਤਰ੍ਹਾਂ ਦਾ ਜਸ਼ਨਪ੍ਰੀਤ ਵੱਲੋਂ ਵਰਤਾਓ ਕੀਤਾ ਗਿਆ ਹੈ। ਜਸ਼ਨਪ੍ਰੀਤ ਸਿੰਘ ਜਿਹੜਾ ਕਿ ਇੱਕ ਪੰਜਾਬ ਪੁਲਿਸ ਇੰਸਪੈਕਟਰ ਹੈ, ਉਸ ਦਾ ਦਿਮਾਗੀ ਸੰਤੁਲਨ ਤੇ ਵੀ ਜਿਹੜਾ ਸਵਾਲ ਉੱਠ ਸਕਦੇ ਨੇ ਕਿ ਉਹ ਕਿਸ ਤਰ੍ਹਾਂ ਅਦਾਲਤ ਦੇ ਵਿੱਚ ਗਾਲੀ ਗਲੋਚ ਕਰ ਰਿਹਾ ਸੀ ਔਰ ਉਹਨਾਂ ਮੁਲਾਜ਼ਮਾਂ ਨਾਲ ਕਿਸ ਤਰ੍ਹਾਂ ਬਿਹੇਵ ਕਰ ਰਿਹਾ ਸੀ। ਇਸ ਨੂੰ ਲੈ ਕੇ ਜਸ਼ਨਪ੍ਰੀਤ ਸਿੰਘ ਦੀਆਂ ਮੁਸ਼ਕਲਾਂ ਵੱਧ ਗਈਆਂ ਨੇ। ਦੂਸਰੇ ਪਾਸੇ ਜਸ਼ਨਪ੍ਰੀਤ ਸਿੰਘ ਪੰਜਾਬ ਸਰਕਾਰ ਦੇ ਵਿੱਚ ਛਾਇਆ ਹੋਇਆ ਸੀ। ਪੰਜਾਬ ਸਰਕਾਰ ਦਾ ਜਸ਼ਨਪ੍ਰੀਤ ਤੇ ਹੱਥ ਸੀ, ਕਿਉਂਕਿ ਜਸ਼ਨਪ੍ਰੀਤ DSP ਬਣਨ ਦੀ ਤਾਕ ਵਿੱਚ ਅਜਿਹਾ ਕਰ ਰਿਹਾ ਸੀ।